ਲਓ ਜੀ, ਮੱਖੀਆਂ ਤੰਗ ਕਰਦੀਆਂ ਨੇ, ਮੱਛਰ ਤੰਗ ਕਰਦੇ ਆ, ਕਾਕਰੋਚ ਤੰਗ ਕਰਦੇ ਆ ਤੇ ਕਿਰਲੀਆਂ ਤੰਗ ਕਰਦੀਆਂ ਨੇ। ਤੁਹਾਨੂੰ ਪਤਾ ਹੀ ਆ, ਘਰਾਂ ਦੇ ਵਿੱਚ, ਹਰੇਕ ਘਰ ਦੇ ਵਿੱਚ ਮੱਛਰ, ਮੱਖੀ, ਕਿਰਲੀਆਂ ਆਮ ਹੀ ਹੁੰਦੀਆਂ ਨੇ। ਮੱਝਾਂ ਵੱਲ ਮੱਛਰ ਬਹੁਤ ਮੱਝ ਤੰਗ ਕਰਦੇ ਆ ਮੱਝਾਂ ਨੂੰ ਮੱਛਰ, ਠੀਕ ਆ। ਉਹਦੇ ਲਈ ਅੱਜ ਆਪਾਂ ਇੱਕ ਦੇਸੀ ਨੁਸਖਾ ਲੈ ਕੇ ਆਏ ਆ। ਉਹ ਵਧੀਆ ਚੀਜ਼ ਆ, ਹਫ਼ਤੇ ਤੁਸੀਂ ਦੋ ਵਾਰੀ ਛਿੜਕੋਗੇ ਨਾ, ਤੁਹਾਨੂੰ ਆਪਣੇ ਆਪ ਰਿਜ਼ਲਟ ਪਤਾ ਲੱਗ ਜਾਊ। ਰਿਜ਼ਲਟ ਤਾਂ ਵੈਸੇ ਉਦੋਂ ਹੀ ਪਤਾ ਲੱਗ ਜਾਣਾ ਤੁਹਾਨੂੰ ਜਦੋਂ ਤੁਸੀਂ ਛਿੜਕਤਾ ਇੱਕ ਮਿੰਟ ਜਾਂ ਪੰਜ ਮਿੰਟ ਦੇ ਵਿੱਚ ਵਿੱਚ, ਪਰ ਹਫ਼ਤੇ ਦੋ ਵਾਰੀ ਛਿੜਕੋਗੇ ਕਦੇ ਵੀ ਨਹੀਂ ਆਉਣਗੀਆਂ, ਠੀਕ ਆ। ਤੇ ਇਹ ਚੀਜ਼ ਇਦਾਂ ਆਪਾਂ ਗੱਲ ਇਹ ਕਰਦੇ ਆ, ਆਪਾਂ ਕਈ ਜਣੇ ਇਹਨਾਂ ਚੀਜ਼ਾਂ ਨੂੰ ਮਾਰ ਦਿੰਦੇ ਆ, ਠੀਕ ਹੈ ਨਾ, ਜਿਵੇਂ ਮੱਖੀ ਮੱਛਰ ਨੂੰ ਜਾਂ ਕਿਰਲੀਆਂ ਨੂੰ ਮਾਰ ਦਿੰਦੇ ਨੇ। ਮਾਰਨਾ ਨਹੀਂ ਹੈਗਾ, ਮਾਰਨਾ ਕਾਹਨੂੰ, ਆਪਾਂ ਕਾਹਨੂੰ ਪਾਪ ਚੜਾਉਣਾ ਆਪਦੇ ਸਿਰ, ਮਾਰੋ ਨਾ ਜਾਨਵਰ ਨੂੰ। ਤੇ ਜੋ ਵੀ ਜਾਣੀ ਕਿ ਚੀਜ਼ ਹੈਗੀ ਉਹ ਚੀਜ਼ ਵਰਤੋ। ਮੈਂ ਤੁਹਾਨੂੰ ਦੱਸੂਗਾ ਕਿਹੜੀ ਚੀਜ਼ ਵਰਤਣੀ ਹੈ। ਇਹ ਲਿਕੁਇਡ ਆ ਇੱਕ ਕਿਸਮ ਦਾ, ਤੇ ਇਹ ਚੀਜ਼ ਵਰਤੋ, ਇਹ ਚੀਜ਼ ਵਰਤ ਕੇ ਦੇਖਿਓ ਤੇ ਸੌ ਇੱਕ ਸੌ ਇੱਕ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਤੁਹਾਨੂੰ ਮਿਲੂਗਾ, ਠੀਕ ਹੈ। ਤੇ ਜਿਵੇਂ ਆਪਣੇ ਰਸੋਈ 'ਚ, ਬੈੱਡਰੂਮ 'ਚ ਦਾ ਜਾਂ ਬਰਾਂਡੇ ਦੇ ਵਿੱਚ ਜ਼ਿਆਦਾ ਮੱਖੀਆਂ ਹੁੰਦੀਆਂ ਨੇ, ਠੀਕ ਹੈ ਨਾ, ਕਿਰਲੀਆਂ ਫਿਰਦੀਆਂ ਰਹਿੰਦੀਆਂ, ਕਈ ਬੱਲਬ ਆਉਂਦੇ ਆ, ਕਈ ਚੌਕ ਜਿਹੇ ਆਉਂਦੇ ਆ, ਉਹਨਾਂ ਨਾਲ ਵੀ ਨਹੀਂ ਹਟਦੀਆਂ ਨਾ ਕਿਰਲੀਆਂ ਭੱਜਦੀਆਂ ਨੇ, ਠੀਕ ਹੈ ਨਾ। ਤੁਹਾਨੂੰ ਪਤਾ ਹੀ ਹੈ ਜ਼ਿਆਦਾ ਸਭ ਤੋਂ ਜ਼ਿਆਦਾ ਕਿਰਲੀਆਂ ਤੋਂ ਕੌਣ ਡਰਦਾ ਹੁੰਦਾ? ਕੁੜੀਆਂ, ਕਿ ਨਹੀਂ? ਬੇਟੀਆਂ ਹੁੰਦੀਆਂ ਨੇ, ਭੈਣਾਂ ਹੁੰਦੀਆਂ ਨੇ, ਤੇ ਜਵਾਕ ਡਰਦੇ ਨੇ ਇਹਨਾਂ ਤੋਂ, ਜ਼ਿਆਦਾਤਰ ਤਾਂ ਲੇਡੀਜ਼ ਹੀ ਡਰਦੀਆਂ ਨੇ, ਠੀਕ ਹੈ। ਤੇ ਇਹਨਾਂ ਨੂੰ ਭਜਾਉਣ ਦਾ ਤਰੀਕਾ ਤੁਹਾਨੂੰ ਮੈਂ ਦੱਸਦਾ, ਇਹ ਲਿਖ ਲਓ ਤੇ ਨੋਟ ਕਰ ਲਓ, ਠੀਕ ਹੈ। ਤੇ ਇਹਨੂੰ ਬਣਾਉਣ ਦਾ ਤਰੀਕਾ ਤੁਹਾਨੂੰ ਮੈਂ ਦੱਸਦਾ ਕੀ ਕੀ ਲੈਣਾ ਆਪਾਂ। ਸਾਰਿਆਂ ਤੋਂ ਪਹਿਲਾਂ ਚਾਰ ਜਾਂ ਪੰਜ ਨਿੰਬੂ ਲੈ ਲੈਣੇ ਆ, ਉਹਨਾਂ ਦੇ ਤਿੰਨ ਚਾਰ ਫਾੜੀਆਂ ਕਰ ਲੈਣੀਆਂ ਨੇ। ਤਿੰਨ ਚਾਰ ਫਾੜੀਆਂ ਕਰਨ ਤੋਂ ਬਾਅਦ ਉਹਨੂੰ ਮਿਕਸੀ ਦੇ ਵਿੱਚ ਆਪਾਂ ਗ੍ਰਾਈਂਡ ਕਰ ਲੈਣਾ, ਠੀਕ ਹੈ। ਮਿਕਸੀ ਦੇ ਵਿੱਚ ਗ੍ਰਾਈਂਡ ਕਰਨ ਤੋਂ ਬਾਅਦ ਉਹਦੇ ਵਿੱਚ ਪਾ ਲੈਣੇ ਆ ਦੋ ਜਾਂ ਤਿੰਨ ਚਮਚ ਮਿੱਠੇ ਸੋਡੇ ਦੇ ਪਾ ਲੈਣੇ ਆ, ਚਾਰ ਪੰਜ ਗੋਲੀਆਂ ਆਪਾਂ ਪਾ ਲੈਣੀਆਂ ਨੇ ਫਰਨੈਲ ਦੀਆਂ, ਠੀਕ ਆ। ਉਹ ਚੀਜ਼ਾਂ ਪਾਉਣ ਤੋਂ ਬਾਅਦ ਫਿਰ ਆਪਾਂ ਉਹਦੇ ਵਿੱਚ ਪਾ ਲੈਣਾ ਇੱਕ ਜਾਂ ਦੋ ਚਮਚ ਸਰਫ, ਠੀਕ ਹੈ, ਸਰਫ ਦੇ ਪਾ ਲੈਣੇ। ਤੇ ਇਹਨਾਂ ਚੀਜ਼ਾਂ ਸਾਰੀਆਂ ਦਾ ਆਪਾਂ ਪਾਊਡਰ ਬਣਾ ਕੇ ਇੱਕ ਆਪਾਂ ਮਿਕਸਚਰ ਬਣਾ ਲੈਣਾ ਇਹਨਾਂ ਦਾ, ਠੀਕ ਹੈ। ਸਾਰੀਆਂ ਮਿਕਸ ਕਰਕੇ ਮਿਕਸੀ ਦੇ ਵਿੱਚ ਗ੍ਰਾਈਂਡ ਕਰਕੇ ਇੱਕ ਮਿਕਸਚਰ ਬਣਾ ਲੈਣਾ, ਜਾਣੀ ਕਿ ਕੋਈ ਪਦਾਰਥ ਕਹਿ ਲਓ ਜਾਂ ਇਹਨੂੰ ਪਾਣੀ ਕਹਿ ਲਓ ਜਾਂ ਲਿਕੁਇਡ ਕਹਿ ਲਓ ਜਾਂ ਪਾਊਡਰ ਕਹਿ ਕੁਛ ਵੀ ਕਹਿ ਲਓ, ਉਹ ਚੀਜ਼ ਬਣਾ ਲੈਣੀ। ਮੈਂ ਤੁਹਾਨੂੰ ਫੇਰ ਦੱਸਦਾ ਵੀ ਕੀ ਕੀ ਪਾਉਣਾ ਇਹਦੇ ਵਿੱਚ। ਚਾਰ ਪੰਜ ਨਿੰਬੂ ਪਾ ਲੈਣੇ ਆ, ਦੋ ਚਾਰ ਮਿੱਠੇ ਸੋਡੇ ਦੇ ਚਮਚ, ਦੋ ਚਮਚ ਸਰਫ ਦੇ, ਠੀਕ ਹੈ, ਚਾਰ ਪੰਜ ਗੋਲੀਆਂ ਫਰਨੈਲ ਦੀ। ਇਹ ਸਾਰੀਆਂ ਨੂੰ ਮਿਕਸ ਕਰਕੇ ਗ੍ਰਾਈਂਡ ਕਰ ਲੈਣਾ ਮਿਕਸੀ ਦੇ ਵਿੱਚ। ਤੇ ਇਹ ਤੋਂ ਬਾਅਦ ਲੈ ਲੈਣੀ ਹੈ ਲੀਟਰ ਜਾਂ ਦੋ ਲੀਟਰ ਦੀ ਬੋਤਲ, ਆਪਣੇ ਘਰੇ ਹੁੰਦੀ ਹੈ ਇਹ। ਨਾਲੇ ਇਹ ਵੀ ਚੀਜ਼ਾਂ ਆਪਣੇ ਆਮ ਘਰੇ ਹੁੰਦੀਆਂ ਨੇ, ਕੋਈ ਨਾਲੇ ਕੈਮੀਕਲ ਨਹੀਂ, ਦੇਸੀ ਚੀਜ਼ਾਂ ਨੇ, ਆਪਣੇ ਘਰੇ ਆਮ ਹੀ ਨਾਰਮਲ ਪਈਆਂ ਹੀ ਹੁੰਦੀਆਂ ਨੇ।
ਤੇ ਆਪਾਂ ਲੈ ਲੈਣੀ ਆ ਲੀਟਰ ਜਾਂ ਦੋ ਲੀਟਰ ਦੀ ਬੋਤਲ ਲੈ ਲੈਣੀ ਆ, ਜਿਵੇਂ ਕੋਕ ਦੀ ਹੋ ਗਈ ਬੋਤਲ ਜਾਂ ਉੱਦਾਂ ਨਾਰਮਲ। ਉਹ ਉਸ ਵਿੱਚ ਆਪਾਂ ਪਾ ਲੈਣਾ ਪਾਣੀ। ਪਾਣੀ ਪਾ ਕੇ ਜਿਹੜਾ ਆਪਾਂ ਇਹ ਮਿਕਸਚਰ ਬਣਾਇਆ, ਇਹ ਉਹਦੇ ਵਿੱਚ ਪਾ ਲੈਣਾ, ਠੀਕ ਆ। ਉੱਪਰ ਦੀ ਉਹ ਫੁਹਾਰਾ ਲਾ ਲੈਣਾ, ਜਿਵੇਂ ਜਿਹੜਾ ਕਰਨ ਵਾਲਾ ਹੁੰਦਾ, ਉਹ ਫੁਹਾਰਾ ਲਾ ਲੈਣਾ, ਠੀਕ ਆ। ਤੇ ਹਫਤੇ ਦੇ ਵਿੱਚ ਇਹ ਦੋ ਵਾਰੀ, ਸਿਰਫ ਦੋ ਵਾਰੀ ਤੁਸੀਂ ਕਰੋਗੇ ਨਾ, ਮੈਂ ਕਹਿੰਦਾ ਤੁਹਾਡੇ ਕਮਰੇ, ਬੈੱਡਰੂਮ, ਰਸੋਈ, ਮੱਝਾਂ ਵਾਲੇ ਕਿਤੇ ਵੀ ਮੱਖੀ ਜਾਂ ਮੱਛਰ ਨਹੀਂ ਆਊਗਾ, ਠੀਕ ਹੈ। ਤੇ ਮੱਝਾਂ ਦੇ ਕਿਵੇਂ ਛਿੜਕਣਾ? ਮੱਝਾਂ ਦੇ ਪੈਰਾਂ 'ਚ, ਗਿੱਟਿਆਂ 'ਚ, ਮੂੰਹ ਤੇ ਨਹੀਂ ਛਿੜਕਣਾ ਮੱਝ ਦੇ, ਠੀਕ ਹੈ ਨਾ। ਜਿਵੇਂ ਬਾਡੀ ਤੇ ਛਿੜਕ ਸਕਦੇ ਹੋ, ਮੂੰਹ ਤੇ ਨਹੀਂ ਛਿੜਕਣਾ। ਤੇ ਆਲੇ ਦੁਆਲੇ ਖੁਰਲੀਆਂ 'ਚ, ਜਿੱਥੇ ਬਰਾਂਡਾ ਉੱਥੇ ਛਿੜਕ ਸਕਦੇ ਹੋ। ਤੇ ਤੁਹਾਨੂੰ ਛਿੜਕਣ ਸਾਰ ਹੀ ਤੁਹਾਨੂੰ ਰਿਜ਼ਲਟ ਪਤਾ ਲੱਗ ਜਾਣਾ ਇਹਦਾ, ਠੀਕ ਹੈ। ਇਹ ਤੁਸੀਂ ਬਣਾ ਕੇ ਰੱਖ ਲਓ, ਇਹ ਤੁਹਾਡੀ ਇੱਕ ਬੋਤਲ ਮਹੀਨਾ ਹੈ, ਪੂਰਾ ਇੱਕ ਮਹੀਨਾ ਚੱਲੇਗੀ, ਠੀਕ ਹੈ। ਇੱਕ ਮਹੀਨਾ ਵੀ ਚੱਲ ਸਕਦੀ ਆ, ਡੇਢ ਮਹੀਨਾ ਵੀ ਤੇ ਦੋ ਮਹੀਨੇ ਵੀ, ਉਹ ਤੁਹਾਡੇ ਤੇ ਡਿਪੈਂਡ ਆ ਵੀ ਕਿੰਨਾ ਤੁਸੀਂ ਛਿੜਕਦੇ ਹੋ, ਠੀਕ ਹੈ। ਤੇ ਇਹ ਚੀਜ਼ ਵਰਤੋ ਤੇ ਤੁਹਾਨੂੰ ਇੱਕ ਸੌ ਇੱਕ ਪਰਸੈਂਟ ਰਿਜ਼ਲਟ ਮਿਲੂਗਾ, ਕਿਉਂਕਿ ਆਪਾਂ ਦੇਖੋ ਇਹ ਬੇਜ਼ੁਬਾਨ ਨੇ, ਆਪਾਂ ਇਹਨਾਂ ਦਾ ਕਾਹਨੂੰ ਪਾਪ ਖੱਟਣਾ ਮਾਰ ਕੇ, ਠੀਕ ਹੈ ਨਾ। ਇਹ ਚੀਜ਼ ਨੂੰ ਮੈਂ ਤਾਂ ਕਹਿ ਰਿਹਾ ਵਾਂ ਬਾਰ-ਬਾਰ ਵੀ ਆਪਾਂ ਕਾਹਨੂੰ ਪਾਪ ਖੱਟਣਾ, ਪਾਪਾਂ ਦੇ ਭਾਗੀ ਬਣਨਾ। ਤੁਸੀਂ ਆਹ ਮਿਕਸਚਰ ਬਣਾਓ, ਇਹਦੇ ਨਾਲ ਇਹ ਘਰੋਂ ਚਲੇ ਜਾਂਦੇ ਆ, ਨਹੀਂ ਆਉਂਦੇ, ਠੀਕ ਹੈ। ਬਣਾ ਕੇ ਦੇਖੋ, ਇਸਤੇਮਾਲ ਕਰੋ। ਮੈਂ ਵੀ ਬਣਾਇਆ, ਘਰੇ ਪਿਆ ਵਾ, ਮੈਂ ਇਸਤੇਮਾਲ ਕਰਦਾ ਵਾਂ, ਬਹੁਤ ਵਧੀਆ ਚੀਜ਼ ਆ। ਆ ਜਿਹੜੀਆਂ ਗੁੱਡ ਨਾਈਟ ਕਹਿ ਲਓ, ਆਲ ਆਊਟ ਕਹਿ ਲਓ, ਇਹਨਾਂ ਚੀਜ਼ਾਂ ਨਾਲੋਂ ਉਹ ਚੀਜ਼ ਬਹੁਤ ਬੈਸਟ ਹੈ, ਠੀਕ ਹੈ। ਨਾਲੇ ਉਹ ਬਿਜਲੀ ਖਿੱਚਦੀਆਂ ਨੇ, ਇਹਨਾਂ ਦਾ ਕੋਈ ਬਿਜਲੀ ਨਹੀਂ, ਕੋਈ ਲੈਣਾ ਨਹੀਂ ਦੇਣਾ, ਠੀਕ ਹੈ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਅੱਗੇ ਸ਼ੇਅਰ ਕਰ ਦਿਓ, ਠੀਕ ਹੈ, ਤੇ ਸਾਰਿਆਂ ਨੂੰ ਪਤਾ ਲੱਗ ਸਕੇ ਵੀ ਇਹ ਕਿੱਦਾਂ ਬਣਦਾ, ਕੀ ਹੈਗਾ। ਤੇ ਅਗਲੀਆਂ ਹੋਰ ਵੀਡੀਓ ਤੁਹਾਡੇ ਲਈ ਲਿਆਉਂਦੇ ਰਵਾਂਗੇ ਇਦਾਂ ਦੀਆਂ ਹੀ। ਤੇ thank you.